ਇਹ ਐ ਕੀ ਹੁੰਦਾ ਹੈਗਾ?
ਸਾਈਆਂ ਦਾ ਕੀ ਚੱਕਰ ਆ ਤੂੰ ਆ?
ਸਾਈਆਂ ਦਾ ਕਿਉਂ?
ਆ ਫੜ, 1500 ਰੁਪਿਆ ਲੈ ਲੈ।
ਕਿੱਥੇ 15, ਕਿੱਥੇ 4000, ਫਰਕ ਹੀ ਬੜਾ ਪਿਆ। ਬੜਾ ਫਰਕ।
ਬੋਲ।
ਹੈਲੋ।
ਚਾ ਦੋ ਦਾ ਹੋ ਗਿਆ ਯਾਰ, ਦੋ ਲੈ ਲਈ।
ਨਹੀਂ ਨਹੀਂ।
ਅਸੀਂ ਪੁੱਛਿਆ ਵੀ ਉਹਨੂੰ।
ਕਾਹਦਾ ਯਾਰ?
ਚੱਲ ਠੀਕ ਹੈ, 2000।
ਉਹ ਠੀਕ ਆ ਚਾਚਾ ਯਾਰ, ਲਿਖਾਈ ਆਪਣੋ ਆਪਣੀ।
ਆਪੋ ਆਪਣੀ ਲਿਖਾਈ 2000 ਰੁਪਏ ਨਾਲ ਖੋਲ।
ਠੀਕ ਆ ਯਾਰ।
ਯਾਰ
ਹੋ ਗਿਆ, ਹੋ ਗਿਆ।
ਖੋਲ ਖੋਲ ਪਾਠੇ ਇੱਧਰ ਬੰਨੇ ਖੋਲ ਉਧਰ।
ਲੈ ਖੋਲ ਕੇ ਉਹ ਠੀਕ ਆ।
ਉਹ ਨਹੀਂ ਮਾ, ਫਰਕ ਬੜਾ।
ਸਹੀ ਹੈ, ਹੁਣ ਕਰਦਾ ਯਾਰ, ਫਰਕ ਹੋਰ ਹੈ ਨਹੀਂਗਾ ਹੁਣ।
ਕਿੰਨੇ 6000 ਦੀ ਪੱਠ ਵੇਚਦੀ ਹੈ ਤੇਰੀ?
ਮਾਰੀ ਜਾਣਾ।
ਕਿੱਥੇ ਵਿਕਦੀ ਪੱਠ?
6000 ਦੀ ਪੱਠ ਵੇਚਦੀ ਹੁਣ।
ਪੱਠ ਮੇਰੀ ਮਹਿੰਗੀ ਆ।
ਕਿੰਨੇ ਦੀ ਆ?
ਹਾਂ, ਪੱਠ ਤਾਂ ਆਹ ਐਡੀ ਕਿਦਾ ਪੈਂਦਾ 6500 ਮੰਗੀ ਜਾਂਦਾ ਮੈਂ ਉਹਦਾ।
ਯਾਰ ਮੈਂ ਮੰਗਿਆ ਹੀ ਆ, ਮੈਨੂੰ ਲਾਇਆ
ਜਾਂਦਾ ਕਿਹੜਾ ਦੇਤਾ ਉਹਨੂੰ?
ਜਾਂ ਦੇ ਸਾਨੂੰ ਕਿੰਨੇ ਦੇਗਾ?
ਅਰੇ ਕਰਦਾ ਤਾਂ ਬਾਹਲਾ।
ਖੜਨ ਦੇ ਕਰਾ।
3000 ਨਾ ਦੇ।
3000 ਨਹੀਂ, 2000
ਠੀਕ ਆ ਯਾਰ, ਬਸ ਚਾਚਾ।
ਉਹ ਨਹੀਂ।
100 ਪੈਣਾ ਤੁਹਾਨੂੰ।
ਨਾ ਨਾ, 3000।
ਕੁਛ ਨਹੀਂ ਹੁੰਦਾ।
ਜਿਹੜਾ ਆਹ ਬੱਕਰਾ ਦਿੰਦਾ।
ਸਹੀ ਆ।
ਨਹੀਂ ਮਾ।
ਉਹ ਠੀਕ ਆ ਯਾਰ, ਯਾਰ, ਮਰੀ ਨਾ ਪਾ ਲਾ।
ਉਹ ਨਹੀਂ, ਉਹ ਨਹੀਂ ਮਾ, ਉਹ ਨਹੀਂ ਨਹੀਂ।
ਸਹੀ ਆ, ਖੋਲ ਯਾਰ ਇਹ।
ਨਹੀਂ ਨਹੀਂ।
ਬੰਨ ਉਧਰ।
3000 ਨਾ ਖੋਲ ਲੋ।
ਨਹੀਂ, 2000
ਉਹ ਠੀਕ ਆ ਯਾਰ, ਬਸ।
ਉਹ ਭਾਵੇਂ ਤਾਂ ਪਈ ਵੀ ਇਹਨਾਂ ਨੂੰ ਦੁੱਗਣਿਆ ਬੱਕਰੀ ਜਿੱਡੀ ਆ।
ਪਈ ਵੀ ਦੁੱਗਣੀ।
ਹਾਂ, ਉਹ 3000 ਦਾ ਬਈ।
2000 ਨਾਲ।
ਨਾ ਨਾ ਨਾ, 2000 ਨਾਲ।
ਫੇਰ ਰਹਿਣ ਦੇ ਖੋਲਣ ਨੂੰ ਯਾਰ।
ਕਿਉਂ, ਕੀ ਫਾਇਦਾ?
2000 ਨਾਲ ਉਹ ਕਰਾ।
ਚੱਲ ਉਹ ਕਰ, ਉਹ ਕਰ ਦੇ, ਚੱਲ ਚੱਲ ਕਰਾ ਦੇ।
ਕਿਵੇਂ?
ਕਿੰਨੇ?
ਜਿਹਨੇ ਦੇਣੇ ਆ ਉਹਨੂੰ ਤਾਂ ਪੁੱਛ ਲਾ, ਉਹ ਅੱਧ ਅੱਧ ਚ ਮੈਂ ਹੁਣ
ਉਹ ਬੈਠਾ, ਉਹਨੂੰ
ਪੈਸੇ ਜਿਹਨੇ ਲੈਣੇ ਉਹ ਕਰਾ ਤੂੰ ਕਰਾ, ਜਿਹਨੇ ਪੈਸੇ ਦੇਣੇ ਆ।
ਕਿਹਨੇ? ਕੀ ਕਿਹਨੇ ਦੇਣੇ ਆ?
ਉਹਨੇ ਦੇਣੇ ਆ ਪੈਸੇ, ਕਰਾ ਜਾ।
ਯਾਰ ਆਖਿਆ ਸੀ ਉਹਨੇ 1500 ਕਹਿੰਦਾ, ਕਾਲੇ ਨੇ 2000 ਕਹਿੰਦਾ। ਮੈਂ
ਯਾਰ ਹੁਣ 500 ਦਾ ਕੀ ਫਰਕ ਪੈਂਦਾ ਹੁਣ?
ਆ ਬੱਕਰੇ
500 ਦੇ ਕੋਲੋਂ ਦੇ ਦੇਗਾ।
ਲੈ ਦੇ ਦੇਗਾ ਕੋਲੋਂ।
500 ਦਾ।
ਯਾਰ ਫਿਰ ਰਹਿਣ ਦੇ, ਫਿਰ ਰਹਿਣ ਦੇ। ਇਹ ਤਾਂ ਇਵੇਂ ਚੱਲਦੀ ਹੁੰਦੀ ਗੱਡੀ।
ਉਹ ਹੁਣ ਚਲਾਇਆ ਤਾਂ ਸੀਗਾ ਮੈਂ।
ਤੇ ਚਲੋ ਉਹ ਵੀ ਪਾਉਂਦਾ।
ਹੋਰ ਫਿਰ ਅੱਧ ਜੀ ਕਰ ਦਿੰਦੇ ਹੁਣ, ਜੋ ਇਹ ਨਹੀਂ ਮੰਨਦਾ ਉਹ ਨਹੀਂ ਮੰਨਦਾ ਹੋਰ ਇੱਥੇ।
ਠੀਕ ਹੈ, ਉਹ ਸਹੀ ਆ, ਹੁਣ ਨਾ ਬੋਲੀ।
ਠੀਕ ਆ ਓਏ ਮੈਂ।
ਉਹ ਮਾੜਾ ਨਹੀਂ ਯਾਰ ਤੈਨੂੰ।
ਪੱਠ ਵੀ ਡੱਬ ਖੜੱਬੀ ਆ।
ਆ ਹੈ।
ਆਹ ਪਾਠਾ ਦੋਸਤੋ ਇੱਕ ਤਾਂ।
ਨਸਲ ਵੇਖੀ ਕਿਹੜੀ ਹੈ ਇਹ?
ਨਸਲ ਵੇਖੀ ਆ ਮੇਰੀ।
ਕਿਹੜੀ ਹੈ ਇਹ?
ਤੇ ਦੂਜੀ ਪੱਠ ਤੁਹਾਨੂੰ ਦਿਖਾਉਣੇ ਆ।
ਨਹੀਂ ਨਹੀਂ, ਕਿਹੜੀ ਹੈ? ਤੈਨੂੰ ਸਗਣਾ ਦੁੱਧ ਦੇਊਗੀ ਇਹ।
ਆ ਜਿਹੜੀ ਡੱਬੀ ਖੜੀ ਆ, ਕੇ ਪੱਠ ਆ। ਇਹ ਪੱਠ ਦੇ ਨਾਲ ਬਾਈ ਪੈਸੇ ਮੰਗ ਰਿਹਾ। ਪਹਿਲਾਂ ਬਾਈ ਨੇ ਮੰਗਿਆ ਸੀ 4000 ਰੁਪਿਆ ਤੇ ਮੁੜ ਕੇ ਆ ਗਿਆ 3 ਤੇ 2000 ਰੁਪਿਆ ਲਾ ਦਾ, ਕਹਿੰਦਾ 2000 ਰੁਪਿਆ ਲੈ ਲਾ ਆਹ ਪੱਠ ਦੇ ਨਾਲ। ਆਹ ਪੱਠ ਬਾਈ ਨੇ ਦੇਣੀ, ਉਹ ਜਿਹੜੀ ਛੋਟੀ ਪੱਠ ਆ ਉਹਦੇ ਨਾਲ ਕਹਿੰਦਾ 2000 ਰੁਪਿਆ ਦੇ ਦਿਓ ਮੈਨੂੰ ਤੇ ਆਹ ਪੱਠ ਲੈ ਜਾਓ। ਤੇ ਦੇਖਦੇ ਹਾਂ ਕੀ ਬਣਦਾ, ਬਾਈ ਸਲਾਹ ਕਰੀ ਜਾਂਦੇ ਆ। 2000 ਤਾਂ ਲਾਤਾ ਨਾਲ, ਦੇਖਦੇ ਆ।
ਆ ਫੱਟ ਵੀ ਭਾਰੀ ਆ। ਹੈਲੋ, ਸਹੀ ਆ, ਜਿਵੇਂ ਤੈਨੂੰ ਕਹਿ ਕਰਾ ਦਿੰਦਾ, ਮੇਰਾ ਤਾਂ ਇੰਨਾ ਵੱਸ ਚੱਲਦਾ, ਹੋਰ ਜ਼ਿਆਦੇ।
ਉਹ ਨਿਬੜ ਗਿਆ ਤੇਰਾ ਕੰਮ।
ਕਿਵੇਂ ਆ?
ਬੱਕਰਾ ਆਹ।
ਹੈਲੋ।
ਬਣੀ ਗੱਲ?
2000 ਰੁਪਇਆ
ਪਾਠ ਲੈਣੀ ਆ ਤੂੰ। ਹੈਲੋ, ਆ ਪੱਠ ਲੈ ਸਾਡੇ ਨਾਲ ਘਰ ਬੱਕਰੀ ਨਾਲ।
ਹਾਂ ਬੋਲ, ਬੱਕਰੇ ਨਾਲ ਕੀ ਦੇਂਗਾ?
ਘਰ ਗਇਆ ਸੀ ਭਾਜੀ ਪਟਾਕਾ ਕਰ।
ਲੈ ਦੋਸਤੋ, ਆਹ ਪੱਠ ਆ ਤੇ ਆਹ ਹੈਗੀ ਬੱਕਰੀ। ਆਹ ਪੱਠ ਇਹ ਬੱਕਰੀ ਦੇ ਮਗਰ ਆ ਤੇ ਇੱਕ ਬੱਕਰੀ ਆਹ ਹੈਗੀ ਗੋਪੀ ਦੀ ਬਰਗਾੜੀ ਵਾਲੇ ਦੀ, ਤੇ ਇਹਦੇ ਨਾਲ ਵੱਟਾ ਸੱਟਾ ਕਰਦੇ ਆ ਤੇ ਕਰਦੇ ਆ ਆਪਾਂ ਬਾਈਆਂ ਨਾਲ ਗੱਲਬਾਤ, ਕਿਹੜੇ ਬਾਈ ਦੀ ਬੱਕਰੀ ਆ। ਤੇ ਆਹ ਬਾਈ ਦੇ ਸਾਈਡ ਤੇ ਖੜੇ ਆ। ਸਤਿ ਸ਼੍ਰੀ ਅਕਾਲ ਬਾਈ ਜੀ। ਕਿਹਦੀ ਹੈ ਬੱਕਰੀ ਜੀ ਇਹ ਉਰਲੀ ਪੱਠ ਵਾਲੀ?
ਧਰਮੂ ਦੀ।
ਧਰਮ ਦੀ। ਕਿੱਥੋਂ ਆਏ ਆਪਾਂ?
ਕਰੀਰ ਵਾਲੇ ਤੋਂ।
ਕਰੀਰ ਵਾਲੇ ਤੋਂ। ਅੱਛਾ, ਤੇ ਕਿੰਨੇ ਪੈਸੇ ਮੰਗੇ ਨਾਲ ਤੁਸੀਂ?
6000।
ਗੋਪੀ, ਆਪਾਂ ਕਿੰਨੇ ਦਿੰਦੇ ਆ?
ਆਪਾਂ ਤਾਂ ਹਜੇ ਕੁਛ ਨਹੀਂ ਲਾਇਆ।
ਲਾਓ ਫਿਰ।
3000 ਰੁਪਇਆ 3000 ਰੁਪਇਆ।
ਹੈਂ? ਕਰੋ ਕਰੋ, ਜਿੱਥੇ ਤੁਹਾਡਾ ਸਰਕਲ ਰਲਦਾ ਲਾਓ ਬਾਈ।
ਜਾਇਜ਼।
ਨਹੀਂ ਜਾਇਜ਼ ਆਪਾਂ ਤੈਨੂੰ ਮੈਂ ਵੀ ਕਹੀ ਜਾਂਦਾ ਦੋ ਲੈ ਲੈ, 1500 ਲੈ ਲੈ, 1000 ਲੈ ਲੈ, ਫਾਇਦਾ ਕੀ ਹੈ? ਹੂੰ? ਜਾਇਜ਼ ਦੱਸਾਂ ਤੈਨੂੰ ਤਾਂ ਵੇਖ ਲੈ ਭਾਈ। ਬੋਲ ਵੀ ਕਾਲੇ।
ਕਾਲੇ ਕਰ ਲਾ ਸਿਰੇ ਤੂੰ ਹੀ।
ਤਿੰਨ ਤੂੰ ਲਾਉਣਾ ਤੇ ਇਹ ਫਰਕ ਆ, ਅੱਧੋ ਅੱਧ ਕਰਾ ਦਈਏ ਭਲਾ।
ਤੂੰ ਹੀ ਲਾਉਣਾ ਸਿਰੇ ਕੰਮ।
ਅੱਧੋ ਅੱਧੀ ਚ ਫਿਰ ਨਹੀਂ ਇੰਨਾ
ਕਰੀ ਜਾਂਦਾ।
ਅੱਧੀ ਚ ਫਰਕ ਬਹੁਤ ਹੈ ਜੀ।
ਫਰਕ ਤਾਂ ਕਿੰਨਾ ਹੈਗਾ ਫਿਰ, ਫੜ ਪਰ ਯਾਰ 45।
ਨਹੀਂ ਹੋਣਾ 45।
ਓਏ ਇਹਨੂੰ 1000 ਰੁਪਿਆ ਦਾ ਕਿਰਾਏ ਦਾ ਹੀ ਪੈ ਜਾਣਾ ਹੈਗਾ, ਕੀ ਭੈਣ ਚੋ ਫਿਰ 500-400 ਦਾ ਕੀ
ਕਿਰਾਇਆ ਚਲੋ ਮਹਿੰਗਾ ਪੈ ਜਾਂਦਾ ਹੈਗਾ।
ਬੱਕਰੀ ਦੀ ਬੱਕਰੀ ਦਿੰਦਾ ਤੈਨੂੰ ਭੈਣ ਚੋ, ਮਗਰ ਪੱਠ ਵੀ ਤੇ ਕਿੱਡੀ ਆ ਨਹੀਂ?
ਉਹ ਤਾਂ ਗੱਲ ਠੀਕ ਹੈ।
ਆ ਲੈ ਫੜ ਯਾਰ।
ਨਹੀਂ ਨਹੀਂ, 4500 ਰੁਪਏ।
ਉਹ ਠੀਕ ਆ ਯਾਰ, ਐਵੇਂ ਮਰੀ ਜਾਂਦਾ ਤੂੰ, ਫੜ ਕੋਈ ਨਹੀਂ।
ਤੈਨੂੰ ਆਖਿਆ ਚੱਲ 3500 ਰੁਪਇਆ ਦੇ ਦੇ। ਹੋਰ ਦੱਸ, ਆ ਲੈ। ਗਲਤ ਨਹੀਂ ਐ ਨਾ ਧਰਮੇ, ਤੈਨੂੰ ਵੀ ਪਤਾ ਗਾਂ ਮੈਂ ਵੀ ਵੇਚਣੀ ਆ, ਹੁਣ ਤੋਕੜਾਂ ਜਾਣੀ।
ਦੱਸ ਵੀ ਧਰਮ।
ਨਹੀਂ ਗਲਤ ਨਹੀਂ ਆਪਾਂ।
ਬੋਲ ਵੀ ਬੋਲ ਧਰਮੇ।
ਬੋਲ।
ਕੀ ਆਂਦਾ?
ਮੈਂ ਤਾਂ
ਕੀ ਆਂਦਾ ਅੰਦਰਲਾ ਮਨ?
ਤਾਂ ਚਾਰ ਕਰ ਦੇ ਬਸ, ਛੱਡਿਆ ਤੈਨੂੰ ਤਾਂ।
ਚੱਲ ਫਿਰ ਠੀਕ ਆ ਫਿਰ ਉਹ, ਚੱਲ ਯਾਰ ਉਹਨੇ ਵੀ ਕਹਿ ਗੱਲ।
ਚੱਲ ਠੀਕ ਹੈ ਗੋਪੀ, ਗੋਪੀ ਠੀਕ ਆ, ਠੀਕ ਆ।
ਰੁਪਿਆ 4000 ਦੇ ਦੇ, ਲਿਖਾਈ ਤੂੰ ਕਰਾ ਦੀ ਜਾ।
ਚੱਲ ਜਾ।
ਆਈ ਤਾਂ ਆਪੋ ਆਪਦੀ ਹੋ ਜੂ।
ਬਸ
100 ਨਾਲ।
100 ਨਹੀਂ ਵੀ ਅਸੀਂ ਨੀ ਪੈਸੇ ਕਿੱਥੋਂ।
ਜਾ ਬਾਪੂ ਯਾਰ।
ਇਹਨੂੰ ਤਾਂ ਲਿਖਾਈ ਦੇਣੀ ਦੇਣੀ ਵਿਚਾਰੇ ਨੂੰ ਯਾਰ। ਭਲਾ ਤਾਂ ਰਿਸ਼ਤੇਦਾਰੀ ਹੈ, ਭਲਾ ਕਿਵੇਂ ਹੀ ਹੈ, ਇਹਦਾ ਕੰਮ ਵੀ ਚਲਾਉਣਾ ਵਿਚਾਰੇ ਨੇ।
ਚਲੋ ਹੁਣ ਮੰਨ ਲਈ, ਚੱਲ ਹੁਣ।
ਅਸੀਂ ਮੰਨ ਹਾਂ।
ਚੱਲ ਕੋਈ ਨਹੀਂ ਭਰਾ, ਜਿਵੇਂ ਤੁਸੀਂ
ਕੋਈ ਗੱਲ 150 ਨਾਲ ਅਸੀਂ ਨਹੀਂ ਅੱਗ ਕਰਦੇ ਤੇਰੇ ਨਾਲ।
ਉਹ ਲਿਖਾਈ ਆਪੋ ਆਪਣੀ ਹੋਊਗੀ।
ਭਾਈ ਮੈਂ ਕਰ ਦਿੰਦਾ ਨਾ, ਇਹ ਬੜੀ ਗੱਲ ਆ ਯਾਰ ਗੋਪੀ ਹੈ।
ਚੱਲ ਬਸ ਠੀਕ ਹੈ, ਹੋ ਗਿਆ ਜੀ।
ਦੇ ਪੈਸੇ, ਪੈਸੇ ਦੇ ਦੇ ਤੇ।
ਲਾ ਦੇ।
ਇਹ ਮੇਰੀ ਤਾਂ ਸੁਣ ਲੈ ਗੱਲ, ਕਿੰਨੇ ਚ ਹੋ ਗਿਆ ਇਹ?
4000 ਨਾਲ ਲਿਆ।
ਠੀਕ ਆ, ਤੈਨੂੰ ਪੁੱਗਦਾ?
ਚੱਲ ਠੀਕ ਆ, ਵਧੀਆ।
ਠੀਕ ਆ, ਚੱਲ ਵਾਧਾ ਕਰੀ।
ਚੱਲ ਆ ਲਿਖਾਈ ਕਰਾ ਜਾ।
ਚਲੋ ਕਰਾ ਲਓ।
ਆ ਮਾੜੀ ਇੱਧਰ ਕਰ
ਆ ਫੜਾ ਦੇ।
ਲੈ ਦੋਸਤੋ, ਆ ਸੀਗੀ ਪੱਠ ਤੇ ਆ ਦੋਸਤੋ ਪੱਠ ਤੇ ਆ ਹੈਗੀ ਬੱਕਰੀ, ਇਹ ਸੀਗੀ ਧਰਮੇ ਦੀ ਕਰੀਰ ਵਾਲੇ ਦੀ ਤੇ ਧਰਮੇ ਨੇ ਲਿਆ ਨਾਲ 4000 ਰੁਪਈਆ। ਤੇ ਆਹ ਸੀਗੀ ਗੋਪੀ ਦੀ ਬੱਕਰੀ। ਆ ਗੋਪੀ ਨੇ ਇੱਕ ਬੱਕਰੀ ਦਿੱਤੀ ਹੈ ਤੇ ਨਾਲ 4000 ਰੁਪਈਆ ਦਿੱਤਾ। ਤਾਂ ਬਾਪੂ ਨੇ ਖੋਲ੍ਹ ਲਿਆ ਰੱਸਾ ਟਾਈਮ ਨਾਲ ਹੀ, ਟਾਈਮ ਨਾਲ। ਨਹੀਂ ਤੇ ਇੱਥੇ ਕੀ ਕੋਈ ਖੋਲ੍ਹ ਕੇ ਜਾਂਦਾ ਸੀਗਾ?
ਖੋਲ ਕੇ ਨਹੀਂ, ਕੀੜੀਆਂ ਖਾਈ ਜਾਂਦੀਆਂ ਇੱਥੇ ਯਾਰ।
ਤੇ ਇੱਥੇ ਕਿਹੜਾ ਤੇਰੇ ਉਹ ਮੈਟ ਵਿਛਾਇਆ ਵਾ ਹੈ? ਹੈ ਬਾਪੂ ਓਏ, ਇੱਥੇ ਕਿਹੜਾ ਤੇਰਾ ਮੈਟ ਵਿਛਾਇਆ ਜਿੱਥੇ ਬਿਠਾ ਬੰਨਣ ਲੱਗਾ ਹੁਣ? ਇੱਥੇ ਵੀ ਕੀੜੀਆਂ ਹੀ ਆ।
ਮਿਹਨਤ ਕਰ ਲਈ ਉਹਨੇ।
ਅੱਛਾ, ਆਪਦੀ ਮਿਹਨਤ ਕਰ ਲਈ, ਫੇਰ ਠੀਕ ਆ। ਤਾਂ ਹੀ ਛੇਤੀ ਖੋਲ ਲਈ ਇਹਨੇ ਬਈ ਆ ਕੇ।
ਮਿਹਨਤ ਕਰ ਲਈ।
ਹਾਂ, ਬੰਨ ਲੈ ਰੇੜੀ ਨਾ ਹੁਣ।
ਇਹ ਬੁੜਾ।
ਇਹ ਕਿਤੇ ਹੋਰ ਨਾ ਕਿ ਉੱਤੇ ਨਾ ਬਹਿ ਜੇ, ਇਹਦੇ ਨਹੀਂ ਪਤਾ ਉੱਤੇ ਵੀ ਬਹਿ ਜੇ।
ਪੱਠ ਦਾ ਮੁੱਲ ਕੀ ਲੈਣਾ ਪੱਠ ਦਾ?
ਆ ਦੋਸਤੋ ਬੱਕਰੀ ਆ, ਇਹ ਸੀਗੀ ਗੋਪੀ ਦੀ ਤੇ ਝੱਖੜ ਵਾਲਾ ਬੱਕਰਾ ਮੰਡੀ ਦਾ ਸੌਦਾ ਹੈ ਤੇ ਹਰ ਮੰਗਲਵਾਰ ਨੂੰ ਮੰਡੀ ਲੱਗਦੀ ਆ। ਵੱਧ ਤੋਂ ਵੱਧ ਦੋਸਤ ਵੀਰ ਪਹੁੰਚਿਆ ਕਰੋ ਮੰਡੀ ਤੇ।